ਹੈਗਾ ਐ ਜੇ ਰੱਖਿਆ ਹੋਇਆ, ਚੱਕੋ।
ਆ ਲਓ ਬਈ, ਆ ਲਓ, ਆ ਲਓ। ਪੱਕਾ ਟਰਾਲਾ ਇਸੇ ਕੰਮ ਵਾਸਤੇ ਰੱਖਿਆ ਜੀ।
ਹੂੰ
ਪਿਛਲੇ ਸਾਲ ਦਾ ਉਵੇਂ ਹੀ ਤਿਆਰ ਹੈ, ਚੰਡੀਗੜ੍ਹ ਵੀ ਕੱਢ ਕੇ ਆਈ ਧੂਪ।
ਇਨਵੇਟਰ, ਬੈਟਰੀ ਸਭ ਕੁਝ ਵਿੱਚ ਹੈ। ਚੰਡੀਗੜ੍ਹ ਵੀ
ਲੋ ਵੀ, ਜਿਵੇਂ ਆਪਾਂ ਨੂੰ ਪਤਾ ਘੋਲ ਪਿਛਲੀ ਵਾਰੀ ਵੀ ਬਹੁਤ ਵੱਡਾ ਹੋਇਆ ਸੀ ਸੈਂਟਰ ਸਰਕਾਰ ਦੇ ਨਾਲ, ਤੇ ਐਤਕੀ ਵੀ ਤਿਆਰੀ ਉਸ ਹਿਸਾਬ ਨਾਲ ਕਰਕੇ ਜਾਣਾ ਪਊਗਾ। ਤੇ ਇਸ ਟਾਈਮ ਭੁੱਚੋ ਖੜਿਆਂਗੇ ਟੋਲ ਪਲਾਜ਼ੇ ਕੋਲੇ, ਤੇ ਆਪਣੇ ਨਾਲ ਕਿਸਾਨ ਵੀਰ ਨੇਗੇ ਜਿਹੜੇ ਪੱਕਾ ਪ੍ਰਬੰਧ ਜਿਵੇਂ ਏਸੀਆਂ ਊਸੀਆਂ ਦਾ, ਠੀਕ ਹੈ। ਹੁਣ ਆਹ ਦੇਖੋ ਵੀ ਕੋਈ ਕੱਚ ਨਹੀਂ ਛੱਡੀ ਹੈਗੀ, ਵੀ ਕਿੰਨਾ ਟਾਈਮ ਮਰਜ਼ੀ ਰਹਿਣਾ ਪੈ ਜਾਏ, ਠੀਕ ਹੈ, ਪੱਕਾ ਕੰਮ ਆ ਜਮਾ, ਠੀਕ ਹੈ।
ਇਨਵੇਟਰ ਵਗੈਰਾ ਸਾਰਾ ਕੁਝ ਹੈ।
ਏਸੀ ਲਾ ਲੇ ਮੂਰੇ, ਗਰਮੀ ਦੀ ਰੁੱਤ ਆਉਂਦੀ ਹੈ, ਠੀਕ ਹੈ। ਤੇ ਕੀ ਲੱਗਦਾ ਜੀ ਹੁਣ ਕਿੰਨਾ ਕੁ ਲੰਬਾ ਚੱਲਣ ਵਾਲਾ ਘੋਲ ਇਹ?
ਕਿੰਨਾ ਲੰਮਾ ਮਰਜ਼ੀ ਹੋ ਜੇ ਜੀ, ਜਿਹੜੀਆਂ ਹੱਕੀ ਮੰਗਾਂ ਉਹ ਲੈ ਕੇ ਮੁੜਾਂਗੇ, ਵਾਪਸ ਨਹੀਂ ਮੁੜਦੇ ਉਹਨਾਂ ਚੱਕਰਾਂ 'ਚ।
ਹਾਂ ਹਾਂ, ਉਹਨਾਂ ਟਾਈਮ ਨਹੀਂ ਵਾਪਸ।
ਨਹੀਂ ਮੁੜਦੇ ਗੇ।
ਹੂੰ ਕਿਹੜਾ ਪਿੰਡ ਆ ਜੀ ਆਪਣਾ?
ਸਾਡਾ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ, ਪਿੰਡ ਕੋਟਭਈ।
ਹੂੰ ਹੂੰ
ਮੇਰਾ ਨਾਮ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ, ਜ਼ਿਲ੍ਹਾ ਮੁਕਤਸਰ ਸਾਹਿਬ।
ਹੂੰ ਹੋਰ ਵੀ ਆਪਣੇ ਪਿੰਡੋਂ ਟਰਾਲੀਆਂ ਆ ਰਹੀਆਂ ਨੇ?
ਇਹ ਜੀ ਫਕਰਸਰ ਥੇੜੀ ਤੋਂ ਦੋ ਪਿੰਡਾਂ ਤੋਂ ਟਰਾਲੀਆਂ ਇਹ ਆ ਨਾਲ। ਇਹ ਬਾਈ ਵਰਗੇ, ਇਹ ਬਾਈ ਬਲਾਕ ਪ੍ਰਧਾਨ ਆ ਨਾਨਕ ਸਿੰਘ ਗਿੱਦੜਬਾਹਾ ਦੇ।
ਠੀਕ ਹੈ ਜੀ। ਕੀ ਕੀ ਪ੍ਰਬੰਧ ਲੈ ਕੇ ਚੱਲੇ ਹੋ ਹੁਣ ਇਸ ਟਾਈਮ?
ਸਾਡੇ ਕੋਲੇ ਛੇ ਮਹੀਨਿਆਂ ਦਾ ਰਾਸ਼ਨ ਆ ਜੀ, ਸਿਲੰਡਰ ਵਗੈਰਾ ਸਾਰਾ ਕੁਛ A to Z, ਸਾਬਣ, ਸੋਡਾ, ਬੁਰਸ਼, ਤੁਰਤ ਪੇਸਟ ਸਭ ਕੁਛ ਫੁੱਲ ਹੈ।
ਹੂੰ ਸਭ ਕੁਝ ਆ, ਫੁੱਲ ਆ ਜਮਾ।
ਹਾਂ,
ਤੇ ਆਹ ਏਸੀ ਹੁਣ ਜਿਵੇਂ ਲਾਲੇ ਚਲਾਉਣੇ ਕਾਹਦੇ ਤੇ ਨੇ?
ਇਹ ਜੀ ਇਹ ਇਨਵੇਟਰ ਹੈਗਾ, ਉੱਥੇ ਜਾ ਕੇ ਕੁੰਡੀ ਲਾਵਾਂਗੇ ਸਿੱਧੀ ਮੋਦੀ
ਠੀਕ ਹੈ।
ਚਾਬੀ ਦੇ ਬਲਕਾਰ।
ਦੇ।
ਅੱਛਾ, ਲੋਕ ਲੱਗਦਾ ਕੀਤਾ ਹੋਇਆ ਪੱਕਾ?
ਹਾਂਜੀ, ਖੋਲੀ ਮੜੇ ਜਾ, ਖੋਲ ਕੇ ਖਾ ਲੈ।
ਹਾਂ,
ਉੱਥੇ ਜਦੋਂ ਥੱਲੇ ਖੜਾਂਗੇ ਲੈਣ ਦੇ ਸਿੱਧੀ ਕੁੰਡੀ ਲਾਵਾਂਗੇ।
ਉੱਥੇ ਦਾ ਪ੍ਰਬੰਧ ਕਰ ਲੈਣਾ। ਹਾਂ ਠੀਕ ਹੈ, ਹੌਸਲੇ ਬੁਲੰਦ ਆ ਪੂਰੇ, ਕਿੰਨਾ ਮਰਜ਼ੀ ਜ਼ੋਰ ਲਾ ਲੇ ਮੋਦੀ।
ਪੂਰੇ ਹੌਸਲੇ ਬੁਲੰਦ ਹੈ। ਕੁਛ ਹੋ ਜੇ ਬਾਰਡਰ ਬੂਡਰ ਸਭ ਤੋਂ ਪਰਲੇ ਪਾ ਤੁਹਾਡੇ ਕੰਨੀ ਉੱਲੂ ਬਈ, ਤੁਹਾਡੇ ਕੰਨੀ।
ਹੈਡਰੇ ਹੂਡਰਾਂ ਦਾ ਪ੍ਰਬੰਧ ਵੀ ਹੈਗਾ ਨਾ ਮੂਰੇ?
ਹਾਂਜੀ ਹਾਂਜੀ ਹਾਂਜੀ, ਨਾਲ ਲੈ ਕੇ ਚੱਲੇ ਆ।
ਹਾਂ, ਨਾਲ ਲੈ ਕੇ ਚੱਲੇ ਆ ਪੂਰਾ। ਤੇ ਬਾਕੀ ਸਾਰਾ ਕੰਮ ਓਕੇ ਆ। ਬਾਈ ਕਹਿੰਦਾ ਖੋਲ ਕੇ ਦਿਖਾਉਣਾ, ਚਲੋ ਕੋਈ ਚੱਕਰ ਨਹੀਂ ਬਾਈ, ਫੇਰ ਆਪਾਂ ਬੰਦ ਕਰਦੇ ਫਿਰਾਂਗੇ।
ਨਹੀਂ ਨਹੀਂ, ਖੁੱਲੂਗਾ, ਆਈ ਆ ਆਈ ਇੱਧਰ ਇੱਧਰ ਹੀ ਖੁੱਲੂਗਾ।
ਤੇ ਜ਼ੋਰ ਨਾਲ ਖਿੱਚੀ ਤੇ ਮੜਾ ਜਾ।
ਛੱਡ
ਚੱਲ ਐ ਆ ਵੀ ਆਪਦਾ ਕੋਈ ਵੀ ਜ਼ਰੂਰੀ ਸਮਾਨ ਆ ਜਿਹੜਾ ਇਹਦੇ ਵਿੱਚ ਲੌਕ ਹੋਵੇ ਤਾਂ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ, ਪਿੱਛੇ ਚਾਬੀ ਨਾ ਹੋਰ ਹੋਵੇ ਜੀ ਕਈ ਵਾਰੀ ਕੋਈ।
ਆਹੀ ਹੈ।
ਇਹੀ ਆ ਬਾਈ, ਹੁਣੇ ਲਾ ਕੇ ਆਏ ਆ।
ਅੱਛਾ,
ਕਿਹੜੇ? ਖੜ ਜਾ ਖੜ ਜਾ।
ਆ ਵਾਲ
ਟਾਈਟ ਆ ਹਲੇ ਨਵਾਂ ਕਰਕੇ ਲੌਕ।
ਨਹੀਂ, ਲੋਕ ਨਹੀਂ, ਇਹ ਪਿਛਲੇ ਸਾਲ ਦੀ ਉਵੇਂ ਹੀ ਆ, ਵਾਲ ਪੈ ਜਾਂਦੇ ਆ।
ਅਸਾ ਪਿਛਲੇ ਸਾਲ ਦਾ ਪ੍ਰਬੰਧ ਹੈਗਾ, ਐ ਜੇ ਰੱਖਿਆ ਹੋਇਆ, ਚੱਕੋ।
ਆ ਲੈ ਆ ਲਓ ਬਈ, ਆ ਲਓ, ਆ ਲਓ। ਪੱਕਾ ਟਰਾਲਾ ਇਸੇ ਕੰਮ ਵਾਸਤੇ ਰੱਖਿਆ ਜੀ।
ਹੂੰ
ਪਿਛਲੇ ਸਾਲ ਦਾ ਉਵੇਂ ਹੀ ਤਿਆਰ ਹੈ, ਚੰਡੀਗੜ੍ਹ ਵੀ ਕੱਢ ਕੇ ਆਈ ਧੂਪ।
ਇਨਵੇਟਰ, ਬੈਟਰੀ ਸਭ ਕੁਝ ਵਿੱਚ ਹੈ।
ਚੰਡੀਗੜ੍ਹ ਵੀ ਪੂਰੇ ਚਿੰਗਾੜੇ ਕੱਢੇ ਨੇ।
ਚੰਡੀਗੜ੍ਹ ਵੀ ਗਏ ਸੀ ਉਦੋਂ ਸਤਾਰਾਂ ਤਰੀਕ ਨੂੰ।
ਉਹਦੀ ਵੀ ਸਰਕਾਰ ਦੀ ਵੀ ਕੱਢੀ ਧੂਪ,
ਹਾਂ ਹਾਂ,
ਹੂੰ ਆਪਣਾ
ਵਾਲ ਕੱਢ ਤੰਨੇ ਸਰਕਾਰ ਤੇ।
ਆ ਵੇਖੋ ਅੰਦਰ ਵੇਖੋ।
ਸਾਰਾ ਪ੍ਰਬੰਧ ਇਹਦੇ ਵਿੱਚ ਲੀਕ ਲੂਕ ਤਾਂ ਨਹੀਂ ਹੁੰਦਾ ਜੇ ਮੀਂਹ ਮੂੰਹ ਆ ਗਿਆ?
ਨਾ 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 ਨਾ, ਫੋਮ ਲੱਗੀ ਆ, ਵੇਖੋ ਹੀ ਸਾਰਾ।
ਨਾ ਨਾ, ਪੀਓਪੀ ਕਰਾਈ ਆ, ਪੀਓਪੀ ਕਰਾਈ ਆ, ਵਾਲ ਕੱਢ ਦਿੰਨੇ ਸਰਕਾਰ ਤੇ।
ਓਕੇ, ਪੱਖੇ ਪੁੱਖੇ ਲੱਗੇ ਨੇ, ਜਮਾਂ ਪ੍ਰਬੰਧ ਆ ਪੂਰਾ, ਜਮਾਂ ਜਮਾਂ ਜਮਾਂ। ਲਓ ਵੀ ਕਮੈਂਟ ਕਰਕੇ ਹੌਸਲਾ ਵਧਾ ਦਿਓ, ਠੀਕ ਹੈ।
ਲੈ ਨਾਨਕ ਨਾਰੇ ਲਾਓ ਚਾਰ ਨਾਰੇ
ਜਿੱਤ ਕੀ ਮੁੜਨਾ।
ਮੋਦੀ ਸਰਕਾਰ,
ਲਾਲ ਗਏ।
ਹਾਂ, ਮੁਰਦਾਬਾਦ
ਮੁਰਦਾਬਾਦ
ਮੋਦੀ ਸਰਕਾਰ,
ਮੁਰਦਾਬਾਦ
ਮੁਰਦਾਬਾਦ
ਮੋਦੀ ਸਰਕਾਰ,
ਮੁਰਦਾਬਾਦ
ਮੁਰਦਾਬਾਦ
ਮੋਦੀ ਸਰਕਾਰ,
ਮੁਰਦਾਬਾਦ
ਮੁਰਦਾਬਾਦ
ਮੋਦੀ ਸਰਕਾਰ।
ਮੁਰਦਾਬਾਦ।
ਮੁਰਦਾਬਾਦ।
ਲਓ ਜੀ ਬਾਪੂ, ਸਾਡੀਆਂ ਵੀ ਦੁਆਵਾਂ ਨਾਲ ਨੇ, ਬਾਕੀ ਮੈਂ ਵੀ ਆਉਣਾ ਉੱਥੇ, ਠੀਕ ਹੈ।
ਨੰਬਰ ਲੈ ਲਓ, ਭੇਜ ਦਿਓ ਸਾਨੂੰ।
ਹਾਂ।